ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੇ ਆਪਾਂ ਜਿਹੜੀ ਤੁਹਾਡੇ ਖਾਤਰ ਅੱਜ ਕੋਠੀ ਲੈ ਕੇ ਪਹੁੰਚੇ ਹਾਂ, ਕੋਠੀ ਦਾ ਰੇਟ ਤੇ ਕੋਠੀ ਤੁਹਾਨੂੰ ਦੋਵੇਂ ਚੀਜ਼ਾਂ ਪਸੰਦ ਆਉਣਗੀਆਂ। ਤੇ ਮਾਲਕ ਨੇ ਰੇਟ ਵੀ ਵੇਚਣ ਜੇ ਵਾਲਾ ਹੀ ਲਾਇਆਗਾ, ਬਹੁਤ ਘੱਟ ਇਹਨਾਂ ਨੇ ਰੇਟ ਆਪਣੇ ਕੋਲੇ ਲਾ ਕੇ ਭੇਜਿਆ। ਗੱਲ ਆਪਾਂ ਅੱਗੇ ਪੂਰੀ ਕਰਦੇ ਹਾਂ। ਤੁਸੀਂ ਸਾਰੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਜ਼ਰੂਰ ਕਰ ਲਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਮਕਾਨ ਦੀ, ਘਰ ਦੀ, ਤੁਹਾਡੇ ਕੋਲੇ ਹੈਗਾ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਬਿਨਾਂ ਕਮਿਸ਼ਨ ਤੋਂ, ਬਿਨਾਂ ਦਲਾਲੀ ਤੋਂ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਪਹਿਲਾਂ ਤਾਂ ਤੁਹਾਨੂੰ ਕੋਠੀ ਬਾਰੇ ਇੱਕ ਗੱਲ ਦੱਸਦਾ ਮੈਂ ਵੀ ਕੋਠੀ ਨੂੰ ਕਦੇ ਵੀ ਰੰਗ ਕਰਵਾਉਣ ਦੀ ਲੋੜ ਨਹੀਂ ਪੈਣੀ। ਤੇ ਗੱਲ ਆਪਾਂ ਕਰਾਂਗੇ ਪੂਰੀ, ਜਿੰਨੀ ਗੱਲ ਹੈਗੀ ਆ ਤੁਹਾਡੇ ਸਾਹਮਣੇ ਕਰਾਂਗੇ ਤੇ ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। ਰੰਗ ਕਰਾਉਣ ਦੀ ਲੋੜ ਤਾਂ ਨਹੀਂ ਪੈਣੀ ਕਿਉਂਕਿ ਸਾਰੀ ਕੋਠੀ ਹੈ ਜਿਹੜੀ A to Z ਬਾਹਰ ਤੋਂ ਲੈ ਕੇ ਅੰਦਰ ਤੱਕ ਇਹਨਾਂ ਨੇ ਵਾਲਪੇਪਰ ਕਰਵਾਈ ਹੋਈ ਹੈ, ਕਿਉਂਕਿ ਵਾਲਪੇਪਰ ਵੀ ਇਹਨਾਂ ਨੇ ਬਹੁਤ ਵਧੀਆ ਕੁਆਲਿਟੀ ਦਾ ਤੇ ਵਾਟਰਪ੍ਰੂਫ ਲਗਵਾਇਆ ਹੋਇਆ ਹੈ। ਬਾਹਰਲੀ ਸਾਈਡ ਜਿਹੜਾ ਆਹ ਏਰੀਆ ਤੁਸੀਂ ਦੇਖ ਰਹੇ ਹੋ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਉੱਪਰੋਂ ਪੀਓਪੀ ਆਪਾਂ ਨੂੰ ਮਿਲ ਜੂਗੀ ਤੇ ਨੀਚੇ ਨੀਚੇ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਕੰਧਾਂ ਤੇ ਵੀ। ਜੇ ਆਪਾਂ ਨੀਚੇ ਇੱਥੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਫਰਸ਼ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ ਟਾਈਲਾਂ ਦਾ, ਤੇ ਟਾਈਲਾਂ ਵੀ ਪੂਰੀ ਹੈਵੀ ਕੁਆਲਿਟੀ ਦੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਜਿਹੜਾ ਤੁਸੀਂ ਮੇਨ ਗੇਟ ਦੇਖਿਆ ਹੋਊਗਾ ਲੋਬੀ ਦਾ, ਲੋਬੀ ਦਾ ਮੇਨ ਐਂਟਰੀ ਗੇਟ ਹੈ ਜਿਹੜਾ, ਉਹਦੇ ਡਬਲ ਪੱਲੇ ਲੱਗੇ ਹੋਏ ਨੇ। ਤੇ ਆ ਗਿਆ ਆਪਣਾ ਸਾਰਾ ਲੋਬੀ ਏਰੀਆ। ਲੋਬੀ ਏਰੀਆ ਵੀ ਬਹੁਤ ਵਧੀਆ ਮਿਲ ਜੂਗਾ ਤੇ ਇੱਕ ਪਾਸੇ ਆਪਾਂ ਨੂੰ ਓਪਨ ਕਿਚਨ ਮਿਲ ਜੂਗਾ ਲੋਬੀ 'ਚ ਹੀ। ਜਿਹੜੀ ਆਹ ਕੋਠੀ ਹੈ ਇਹਦੀ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਸੌ ਗਜ਼ ਜਗ੍ਹਾ ਦੇ ਵਿੱਚ ਆਹ ਕੋਠੀ ਬਣੀ ਹੋਈ ਹੈ। ਸੌ ਗਜ਼ ਜਗ੍ਹਾ ਤੇ ਵਧੀਆ ਬਣੀ ਹੋਈ ਹੈ ਤੇ ਸਾਰੀ ਕੋਠੀ ਹੈ ਜਿਹੜੀ ਆਹ ਨਕਸ਼ੇ ਤੇ ਤਿਆਰ ਹੈਗੀ। ਤੇ ਕੋਠੀ ਦੀ ਵੀਡੀਓ ਤੁਹਾਡੇ ਸਾਹਮਣੇ ਹੈ, ਅੰਦਰ ਬਾਹਰ ਦੀ ਸਾਰੀ ਵੀਡੀਓ ਆਪਾਂ ਦਿਖਾਵਾਂਗੇ, ਉੱਪਰ ਵੀ ਚੱਲਾਂਗੇ ਤੇ ਬੈੱਡਰੂਮਸ ਜੋ ਕੁਝ ਵੀ ਬਣਿਆ ਹੋਇਆ ਸਾਰਾ ਕੁਝ ਦਿਖਾਵਾਂਗੇ। ਤੇ ਤੁਹਾਨੂੰ ਮੈਂ ਦੱਸ ਦਿੰਦਾ ਜਿਹੜੇ ਬੈੱਡਰੂਮ ਨੇ ਉਹਨਾਂ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜਾਣਗੇ। ਬਾਕੀ ਵਾਲਪੇਪਰ ਤੁਸੀਂ ਆਪ ਹੀ ਦੇਖ ਰਹੇ ਹੋ, ਪੂਰਾ ਵਧੀਆ ਲੱਗਿਆ ਹੋਇਆ ਹਰ ਚੀਜ਼ 'ਚ, ਜਿਵੇਂ ਕਮਰੇ ਹੋ ਗਏ ਤੇ ਕਿਚਨ ਹੋ ਗਿਆ, ਲੋਬੀ ਹੋ ਗਈ, ਤੇ ਉੱਪਰ ਜਿਹੜੀ ਮੋਂਟੀ ਹੈ ਕਾਫੀ ਖੁੱਲੀ ਡੁੱਲੀ ਮੋਂਟੀ ਹੈ, ਉਹਦੇ ਉੱਪਰ ਵੀ ਵਾਲਪੇਪਰ ਲੱਗਿਆ ਹੋਇਆ ਹੈ। ਤੇ ਉੱਪਰੋਂ ਜਿਹੜੀ ਛੱਤ ਹੈ ਉਹ ਸਾਰੀ ਪੀਓਪੀ ਕਰੀ ਹੋਈ ਹੈ ਤੇ ਡਿਜ਼ਾਈਨ ਵੀ ਵਧੀਆ ਬਣਿਆ ਹੋਇਆ ਹੈ, ਕੋਠੀ ਦਾ ਨਕਸ਼ਾ ਵੀ ਵਧੀਆ ਹੈ। ਬਾਕੀ ਡੈਕੋਰੇਸ਼ਨ ਇਹਨਾਂ ਨੇ ਬਹੁਤ ਚੰਗੀ ਕਰਵਾਈ ਹੋਈ ਹੈ। ਤੇ ਕੋਠੀ ਦੀ ਵੀਡੀਓ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ। ਪਹਿਲਾਂ ਤਾਂ ਤੁਸੀਂ ਬੈੱਡਰੂਮ ਦੇਖ ਲਓ, ਆਹ ਕਾਫੀ ਖੁੱਲ੍ਹਾ ਡੁੱਲਾ ਬਹੁਤ ਵਧੀਆ ਬੈੱਡਰੂਮ ਮਿਲ ਜੂਗਾ। ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਕੀ ਵਾਲਪੇਪਰ ਦੇਖ ਲਓ, ਉੱਪਰ ਛੱਤ ਦੇਖ ਲਓ, ਬਾਕੀ ਵਾਲਪੇਪਰ ਦਾ ਡਿਜ਼ਾਈਨ ਬਹੁਤ ਚੰਗਾ ਇਹਨਾਂ ਨੇ ਲਗਵਾਇਆ ਹੋਇਆ ਹੈ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਤੁਹਾਨੂੰ ਕੋਠੀ ਹੈ ਜਿਹੜੀ ਬਹੁਤ ਚੰਗੀ ਲੱਗੂਗੀ। ਵੀਡੀਓ ਵੀ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਆਪਣੇ ਕੋਲੇ ਭੇਜੀ ਹੋਈ ਹੈ, ਬਿਲਕੁਲ ਆਰਾਮ ਨਾਲ ਬਹੁਤ ਸ਼ੌਂਕ ਨਾਲ ਇਹਨਾਂ ਨੇ ਵੀਡੀਓ ਬਣਾਈ ਹੋਈ ਹੈ। ਤੁਸੀਂ ਜਿੰਨੇ ਦੇਖ ਰਹੇ ਹੋ, ਤੁਹਾਨੂੰ ਮੈਂ ਇਸ ਤਰ੍ਹਾਂ ਦੀ ਇੱਕ ਵੀਡੀਓ ਕਹਿਣਾ ਹੁੰਦਾ ਜੀ ਵੀ ਵਧੀਆ ਪੂਰੀ ਟੌਪ ਦੀ, ਬਿਲਕੁਲ ਆਰਾਮ ਨਾਲ ਜੀ, ਵਧੀਆ ਤਰੀਕੇ ਨਾਲ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੋਈ ਹੈ। ਕਿਸੇ ਨੇ ਜੇ ਆਪਦੀ ਕੋਠੀ, ਘਰ, ਮਕਾਨ ਸੇਲ ਕਰਨਾ ਹੋਵੇ, ਵੇਚਣਾ ਹੋਵੇ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਆਪਣੇ ਕੋਲੇ ਭੇਜ ਦਿਓ ਬਿਲਕੁਲ ਆਰਾਮ ਨਾਲ ਜੀ। ਬਾਕੀ ਜਿਹੜਾ ਲੋਬੀ ਏਰੀਆ ਆ ਤੁਸੀਂ ਦੇਖ ਲਓ, ਤੇ ਜਿਹੜੇ ਬਾਕਸ ਬਣੇ ਹੋਏ ਆ ਜਿੱਥੇ ਐਲ ਸੀ ਡੀ ਲੱਗੀ ਹੋਈ ਆ, ਉਹ ਵੀ ਖਾਸੇ ਵਧੀਆ ਬਣਾ ਰੱਖੇ ਇਹਨਾਂ ਨੇ। ਤੇ ਸੈਕੰਡ ਬੈੱਡਰੂਮ ਆ ਗਿਆ, ਤੇ ਬੈੱਡਰੂਮ ਦਾ ਜਿਹੜਾ ਸਾਈਜ਼ ਹੈ ਕਾਫੀ ਵਧੀਆ ਆਪਾਂ ਨੂੰ ਮਿਲ ਜੂਗਾ, ਕਾਫੀ ਖੁੱਲੇ ਡੁੱਲੇ, ਕਾਫੀ ਸਪੇਸ ਵਾਲਾ ਮਿਲ ਜੂਗਾ ਜੀ। ਤੇ ਇਹਦੇ ਵਿੱਚ ਜਿਹੜਾ ਵਾਲਪੇਪਰ ਲੱਗਿਆ ਹੋਇਆ ਇਸ ਕਮਰੇ 'ਚ, ਇਸ ਦਾ ਡਿਜ਼ਾਈਨ ਵੀ ਬਹੁਤ ਚੰਗਾ ਲੱਗਿਆ ਹੋਇਆ। ਤੇ ਕੋਠੀ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਸਾਰਿਆਂ ਨੂੰ ਪਸੰਦ ਆਊਗੀ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਉੱਪਰ ਆਪਾਂ ਜੇ ਗੱਲ ਕਰੀਏ ਪਾਣੀ ਵਾਲੀ ਟੈਂਕੀ ਦੀ, ਮਾਲਕ ਨੇ ਦੱਸਿਆ ਵੀ ਦੋ ਰੱਖੀਆਂ ਹੋਈਆਂ, ਇੱਕ ਤਾਂ ਇੱਕ ਹਜ਼ਾਰ ਲੀਟਰ ਦੀ ਆ, ਇੱਕ ਟੈਂਕੀ ਆ ਪੰਜ ਸੌ ਲੀਟਰ ਦੀ। ਹਜ਼ਾਰ ਲੀਟਰ ਦੀ, ਪੰਜ ਸੌ ਲੀਟਰ ਦੀ ਦੋ ਟੈਂਕੀਆਂ ਨੇ। ਸਮਰਸੀਬਲ ਮੋਟਰ ਲੱਗੀ ਹੋਈ ਆ, ਸੀਵਰੇਜ ਦਾ ਜਿੰਨਾ ਕੰਮ ਹੁੰਦਾ ਹੋਇਆਗਾ। ਤੇ ਜਿਹੜੀ ਇਹਨਾਂ ਨੂੰ ਗਲੀ ਲੱਗਦੀ ਆ ਉਹ ਲੱਗਦੀ ਆ ਵੀਹ ਫੁੱਟ ਦੀ। ਜੇ ਕਿਸੇ ਨੇ ਗੱਡੀ ਲੈਣੀ ਹੋਵੇ ਜਾਂ ਕਿਸੇ ਕੋਲੇ ਹੈਗੀ ਆ ਤਾਂ ਗੱਡੀ ਵੀ ਆਰਾਮ ਨਾਲ ਖੜ੍ਹ ਜਾਊਗੀ। ਤੇ ਬਹੁਤ ਵਧੀਆ ਏਰੀਆ 'ਚੋਂ ਆਪਣੇ ਕੋਲੇ ਕੋਠੀ ਆਹ ਪਹੁੰਚੀ ਆ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ ਜਿੱਥੋਂ ਆਪਣੇ ਕੋਲੇ ਕੋਠੀ ਆਹ ਪਹੁੰਚੀ ਆ, H R enclave near Heera colony Bahadurgarh. ਤੇ ਆਪਣੇ ਕੋਲੇ ਕਾਫੀ ਡਿਮਾਂਡ ਆ ਰਹੀ ਸੀਗੀ ਪਟਿਆਲੇ ਸਾਈਡ ਤੋਂ, ਤੇ ਪਟਿਆਲੇ ਏਰੀਆ 'ਚ ਆਹ ਕੋਠੀ ਹੈ, ਸੌ ਗਜ਼ ਦੀ ਹੈ ਜਿੱਥੇ ਆਹ ਕੋਠੀ ਬਣੀ ਹੋਈ ਹੈ। ਇਹਨਾਂ ਤੋਂ ਪਟਿਆਲਾ ਰਹਿ ਜਾਂਦਾ ਸਿਰਫ ਦਸ ਕੁ ਕਿਲੋਮੀਟਰ, ਦਸ ਤੋਂ ਵੱਧ ਨਹੀਂ ਹੈਗਾ, ਘੱਟ ਚਾਹੇ ਹੋਵੇ ਦਸ ਕੁ ਕਿਲੋਮੀਟਰ ਰਹਿ ਜਾਂਦਾ ਹੈ ਬਹਾਦੁਰਗੜ੍ਹ। ਤੇ ਹਾਊਸ ਨੰਬਰ ਵੀ ਤੁਹਾਨੂੰ ਮੈਂ ਦੱਸ ਦੇਣਾ ਛਿਆਲੀ ਹੈ ਜੀ, ਸੌ ਗਜ਼ ਜਗ੍ਹਾ ਹੈ ਤੇ ਕੋਠੀ ਬਹੁਤ ਚੰਗੀ ਬਣੀ ਹੋਈ ਹੈ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲ ਰਹੀ ਆ। ਜਦੋਂ ਆਪਾਂ ਉੱਪਰ ਚੱਲਾਂਗੇ ਤੁਹਾਨੂੰ ਉੱਪਰ ਵੀ ਮੈਂ ਦਿਖਾ ਦਿੰਦਾ। ਉੱਪਰ ਆਪਾਂ ਜਦੋਂ ਚੱਲਾਂਗੇ ਤਾਂ ਉੱਪਰ ਜਿਹੜੀ ਮੋਂਟੀ ਬਣਾਈ ਹੋਈ ਆ ਉਹਦੇ ਵਿੱਚ ਵੀ ਵਾਲਪੇਪਰ ਲੱਗੇ ਹੋਏ ਨੇ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਾਫੀ ਵੱਡੀ ਮੋਂਟੀ ਆਪਾਂ ਨੂੰ ਮਿਲ ਜੂਗੀ। ਤੇ ਉੱਪਰ ਵੀ ਇਹਨਾਂ ਨੇ ਆਪਦਾ ਕਾਫੀ ਸਮਾਨ ਹੈ ਜਿਹੜਾ ਰੱਖ ਰੱਖਿਆ ਗਾ, ਤੇ ਮੋਂਟੀ ਦੇ ਵਿੱਚ ਵੀ ਵਾਲਪੇਪਰ ਇਹਨਾਂ ਨੇ ਲਗਵਾ ਰੱਖਿਆ ਜੀ। ਤੇ ਰੇਟ ਤੁਹਾਨੂੰ ਮੈਂ ਦੱਸ ਦਿੰਦਾ, ਰੇਟ ਸਿਰਫ ਇਹਨਾਂ ਨੇ ਮੰਗ ਪਾਈ ਇੱਕ ਵਾਰੀ ਤੇਈ ਲੱਖ ਸੱਤਰ ਹਜ਼ਾਰ ਰੁਪਇਆ ਸਿਰਫ ਮੰਗ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਜੇ ਕਿਸੇ ਨੇ ਖਰੀਦਣੀ ਹੋਵੇ ਪਹਿਲਾਂ ਫੋਨ ਕਰ ਲਿਓ ਤੇ ਫੋਨ ਕਰਕੇ ਆ ਜਾਓ, ਬਹਿ ਕੇ ਗੱਲਬਾਤ ਕਰ ਲਾਂਗੇ, ਨਾਲੇ ਕੋਠੀ ਨੂੰ ਦੇਖ ਲਿਓ, ਨਾਲੇ ਆਪਦੀਆਂ ਅੱਖਾਂ ਨਾਲ ਜਦੋਂ ਦੇਖੋਗੇ ਸਾਰਾ ਕੁਝ ਤੁਹਾਨੂੰ ਤਸੱਲੀ ਹੋ ਜਾਊਗੀ।
ਤੇ ਉਹ ਤੋਂ ਬਾਅਦ ਰੇਟ ਆ ਜਿਹੜਾ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਜਿੰਨਾ ਗੁੰਜਾਇਸ਼ ਹੋਊਗਾ ਓਨਾ ਕੁ ਘਟਾ ਦਾਂਗੇ। ਤੇਈ ਸੱਤਰ ਇੱਕ ਵਾਰੀ ਡਿਮਾਂਡ ਹੈ ਤੇ ਜਗ੍ਹਾ ਵੀ ਆਹ ਰਜਿਸਟਰੀ ਵਾਲੀ ਹੈ ਜੀ, ਰਜਿਸਟਰੀ ਵਾਲੀ ਜਗ੍ਹਾ ਇਹਨਾਂ ਦੇ ਨਾਮ ਤੇ ਰਜਿਸਟਰੀ ਹੈਗੀ ਹੈਗੀ। ਤੇ ਉੱਪਰੋਂ ਛੱਤ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਰੀ ਪੱਕੀ ਛੱਤ ਆਪਾਂ ਨੂੰ ਮਿਲ ਜੂਗੀ। ਤੇ ਆਸੇ-ਪਾਸੇ ਦੀ ਲੋਕੇਸ਼ਨ ਵੀ ਤੁਸੀਂ ਦੇਖ ਲਈ, ਗਲੀ ਵਗੈਰਾ ਵੀ ਇਹਨਾਂ ਨੇ ਦਿਖਾਈ ਹੈ, ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਸਾਰੇ ਜਣੇ Subscribe ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਆਪਦਾ ਆਪਣਾ ਆਹ ਚੈਨਲ ਹੈ ਜੀ। ਹਰ ਰੋਜ਼ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਤੇ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ Subscribe ਕਰਨਾ ਜ਼ਰੂਰੀ ਹੈ। ਤੇ ਆਪਣਾ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ, ਤੁਹਾਡੇ ਸਦਕੇ ਹੋਇਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਚੈਨਲ ਤੇ, ਤੇ ਸਪੋਰਟ ਰੱਖਿਆ ਕਰੋ ਫੁੱਲ ਬਟਾ ਫੁੱਲ। ਤੇ ਆਪਾਂ ਤੁਹਾਡੇ ਖਾਤਰ ਨਵੀਂ ਤੋਂ ਨਵੀਂ ਵੀਡੀਓ ਤੇ ਕੋਠੀਆਂ ਮਕਾਨ ਲੈ ਕੇ ਆਉਂਦੇ ਰਹਾਂਗੇ। ਬਾਕੀ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ, ਪਟਿਆਲੇ ਸਾਈਡ ਤੋਂ ਲੈ ਕੇ ਆਪਾਂ ਪਹੁੰਚੇ ਹਾਂ, ਤੁਸੀਂ ਦੇਖ ਲਈ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ ਜਾਂ ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦੇਵਾਂਗੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ ਜੀ। ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਦਾ ਨੰਬਰ ਤਾਂ ਤੁਹਾਨੂੰ ਮਿਲ ਗਿਆ ਹੋਊਗਾ, ਪਿੱਛੇ ਆਪਾਂ ਦੇਤਾ ਸੀਗਾ ਸਕਰੀਨ ਤੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਜਲਦੀ ਮਿਲਦੇ ਆ ਜੀ। ਬਾਕੀ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਸੀ ਤੇ ਕਮੈਂਟ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਜਲਦੀ ਮਿਲਦੇ ਹਾਂ ਆਪਾਂ।